ਗੁਰਦੇਵ ਜੇ ਗਿਆਨ ਮਿਲ ਜਾਵੇ, ਫਿਰ ਇਹ ਜਿਹੜੇ ਪੰਜ ਹੈ ਨਾ, ਮਾਇਆ ਦੇ ਪੰਜੇ ਤੱਤ ਨੇ, ਇਹ ਤੋਂ ਦੂਰ ਹੋ ਜਾਂਦਾ, ਅਲੱਗ ਹੋ ਜਾਂਦਾ। ਜਾਂ ਵਿਕਾਰ ਨੇ ਜਿਹੜੇ ਵੱਡੇ ਪੰਜ, ਪੰਚ ਅਸਲ 'ਚ ਲਫ਼ਜ਼ ਹੈ, ਸੁਪਰੀਮ ਵਿਕਾਰਾਂ ਦਾ ਨਾਮ ਹੈ, ਜਿੰਨੇ ਕੋਈ ਜ਼ਰੂਰੀ ਨਹੀਂ ਪੰਜ ਨੇ ਇਹ।
ਵੱਡੇ ਵੱਡੇ।
ਪੰਜਾਂ 'ਚ ਭਰਮ ਨਹੀਂ ਆਉਂਦਾ ਅਸਲ 'ਚ। ਜੇ ਪੰਜ ਇੱਕ ਵਚਨ ਹੈ ਤਾਂ ਇਕੱਲਾ ਭਰਮ ਹੀ ਆਊਗਾ ਇੱਥੇ, ਭਰਮ ਰਹਿਤ ਹੈ ਉਹ ਬਸ। ਮਾਇਆ ਦੇ ਵਿੱਚ ਪੰਜ ਭਰਮ ਹੁੰਦਾ, ਭਰਮ ਤੋਂ ਪੈਦਾ ਹੁੰਦਾ ਸਭ ਕੁਝ। ਮਾਇਆ ਦੇ ਵਿੱਚ ਵਿਕਾਰਾਂ ਸੁਪਰੀਮ ਕੀ ਹੈ? ਸੁਪਰੀਮ ਭਰਮ। ਭਰਮੇ ਭੂਲਾ ਦੱਸੋ।
ਜੇ ਪੰਜ ਕਰਦੀ ਤਾਂ ਭਰਮ ਬਾਹਰ ਰਹਿ ਜਾਂਦਾ, ਫਿਰ ਉਹ ਛੇਵਾਂ।
ਪੰਜ ਭਰਮ ਤੇ ਛੇਵਾਂ, ਫਿਰ ਜੇ ਇਹਦੇ 5 ਅਰਥ ਕਰਾਂਗੇ ਤਾਂ ਭਰਮ ਬਾਹਰ ਰਹਿ ਗਿਆ। ਇਹਨਾਂ ਦੇ ਵਿੱਚ ਪੰਜ ਕੌਣ ਹੈ ਸਾਰਿਆਂ 'ਚ? ਅਸਲ 'ਚ ਪੰਜ ਨਹੀਂ ਹੈ ਇਹ। ਔਗਣ ਵੀ ਪੰਜ ਨਹੀਂ ਹੈ। ਜਿਤਾ ਸਮੁੰਦਰ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਜਦ ਸਾਡੇ ਔਗਣ ਨੇ, ਉਹ ਸਾਨੂੰ ਰੈਡੀਮੇਡ ਮਿਲੇ ਹੋਏ ਨੇ ਪੰਜ ਇਹ, kaam krodh lobh moh ਹੰਕਾਰ। ਅਸੀਂ ਨਹੀਂ ਇਹ ਮੰਨੇ ਹੋਏ, ਆਪਣੇ ਨਹੀਂ ਇਹ ਮੰਨੇ ਹੋਏ। ਗੱਲ ਇਹਨਾਂ ਦੀ ਕਰੀ ਜਾਂਦੇ ਹਾਂ ਚਾਹੇ, ਪਰ ਇਹ ਨਹੀਂ ਮੰਨੇ ਹੋਏ। ਬੈਰ ਵਿਰੋਧ kaam krodh lobh moh ਝੂਠ ਵਿਕਾਰ ਮਹਾ ਲੋਭ ਧਰੋਹ, ਯਾਹੂ ਜੁਗਤ ਬਿਹਾਨੇ ਕਈ ਜਨਮ। ਸਾਡੇ ਇਹ ਨੇ, ਸਾਡੇ ਇਹ ਨੇ ਬੈਰ ਵਿਰੋਧ kaam krodh lobh moh ਝੂਠ ਵਿਕਾਰ ਮਹਾਲੋਭ ਧਰੋਹ, ਯਾਹੂ ਜੁਗਤੀ ਬਿਹਾਨੇ ਕਈ ਜਨਮ। ਸਾਡੇ ਇਹ ਨੇ, ਸਾਡੇ ਨਹੀਂ ਹੋਏਗੇ। ਕਰੀ ਜਾਂਦੇ ਉਹਨਾਂ ਦੀ ਗੱਲ ਅਸੀਂ। ਚਾਰ ਯੁੱਗਾਂ ਦੀ ਗੱਲ ਅਸੀਂ ਕਰੀ ਜਾਂਦੇ, ਪਰ ਸਾਡੇ ਯੁੱਗ ਹੋਰ ਨੇ। ਚਾਰ ਪਦਾਰਥਾਂ ਦੀ ਗੱਲ ਅਸੀਂ ਕਰੀ ਜਾਂਦੇ, ਪਰ ਚਾਰ ਪਦਾਰਥ ਸਾਡੇ ਹੋਰ ਨੇ। ਤੱਤ ਤਾਂ ਪੰਜ ਅਸੀਂ ਮੰਨ ਲਏ, ਵਿਕਾਰ ਛੇ ਮੰਨੇ ਨੇ। ਵੈਸੇ ਉਹਦਾ ਛੇਵਾਂ, ਉਹਦੇ ਵਿੱਚ ਕਿੰਨੇ ਨੇ? ਭਰਮ ਦੇ ਵਿੱਚ ਕਿੰਨੇ ਨੇ? ਭਰਮ ਦੇ ਵਿੱਚੋਂ ਹੋਰ ਬਹੁਤ ਨਿਕਲਣੇ ਨੇ। ਭਰਮ ਤਾਂ ਖਜ਼ਾਨਾ ਹੈ, ਭਰਮ ਤਾਂ ਵਿਕਾਰਾਂ ਦੀ ਖਾਨ ਹੈ। ਵੈਰ ਵਿਰੋਧ ਕਿੱਥੇ ਗਿਆ? ਕਿੱਥੋਂ ਆ ਗਿਆ ਫਿਰ? ਵੈਰ ਵਿਰੋਧ ਕਿੱਥੋਂ ਆਇਆ?
ਧਰੋਬ ਨਹੀਂ ਆਇਆ ਉਹ 'ਚ।
ਧਰੋਬ ਨਹੀਂ ਆਇਆ। ਧਰੋਹ ਜਿਹੜਾ ਹੈਗਾ, ਵੈਰ ਵਿਰੋਧ kaam krodh lobh moh ਝੂਠ ਵਿਕਾਰ ਮਹਾਲੋਭ। ਮਹਾਲੋਭ ਕੀ ਹੈ? ਇੱਕ ਲੋਭ ਹੈ, ਇੱਕ ਮਹਾਲੋਭ ਹੈ। ਦੋ ਆ ਗਏ ਲੋਭ। ਹੁਣ ਲੋਭ ਤਾਂ ਹੈਗਾ ਸਰਸਰੀ, ਲੋਭ ਤਾਂ ਹੈਗਾ ਸਰਸਰੀ। ਸਹਿਸ ਖਟੇ ਲੱਖ ਕੋ ਉੱਠ, ਇਹ ਤਾਂ ਲੋਭ ਹੈ। ਪਰ ਧਰਮ ਦੇ ਨਾਂ ਤੇ ਡਾਕਾ ਮਾਰਨਾ ਜਿਹੜਾ ਹੈਗਾ ਨਾ, ਇਹ ਮਹਾਲੋਭ ਹੈ। ਧਰਮ ਨੂੰ ਛੱਡ ਦੇਣਾ, ਗੁਰੂ ਛੱਡ ਦੇਣਾ ਗੋਲਕ ਵਾਸਤੇ ਮਹਾਲੋਭ ਹੈ। ਔਰ ਧਰੋ ਵੀ ਨਾਲ ਇਹਦੇ ਹੈ। ਮਹਾਲੋਭ ਦੇ ਨਾਲ ਧਰੋ ਹੈ, ਲੋਭ ਨਾਲ ਧਰੋ ਨਹੀਂ ਹੁੰਦਾ ਹੈ। ਲੋਭ ਨਾਲ ਅਗਿਆਨਤਾ ਹੀ ਹੈ ਤੇਰੀ, ਆਪਣਾ ਨੁਕਸਾਨ। ਜਿੱਥੇ ਮਹਾਲੋਭ ਹੈ ਉੱਥੇ ਧਰੋ ਹੈ, ਮਹਾਲੋਭ ਤੇ ਬਾਅਦ ਧਰੋ ਹੈ। ਜਿਹੜਾ ਗੋਲਕ ਦੇ ਉੱਤੇ ਨਿਗਾਹ ਰੱਖਣੀ ਹੈ ਨਾ, ਉਹ ਮਹਾਲੋਭ। ਉਹ ਤੋਂ ਬੜਾ ਕੀ ਲੋਭ ਹੈ? ਜਨਮੇ ਜੂਏ ਹਰਤ। ਧਰੋ ਵੀ ਕਰ ਲਿਆ, ਆਪਣੇ ਇਸ਼ਟ ਨਾਲ ਧਰੋ ਕਰ ਲਿਆ, ਆਪਣੇ ਗੁਰੂ ਨਾਲੇ ਧਰੋ ਕਰ ਲਿਆ, ਗੋਲਕ ਗੁਰੂ ਦੇ ਖਿਲਾਫ ਖਰਚ ਕਰਤੀ। ਇਦੋਂ ਵੱਡਾ ਧਰੋ ਕੀ ਹੋਊ? ਗੁਰੂ ਦੇ ਪੈਸੇ ਨਾਲੇ ਗੁਰੂ ਦੀ ਵਿਚਾਰਧਾਰਾ ਦਾ ਧਰੋ ਕਰ ਲਿਆ। ਜੋ ਪੈਸਾ ਖਰਚ ਕਰਨਾ ਸੀ ਗੁਰਮਤਿ ਦੇ ਨੂੰ ਫੈਲਾਉਣ ਵਾਸਤੇ, ਗੁਰਮਤਿ ਦੇ ਪਸਾਰ ਵਾਸਤੇ, ਉਹ ਗੁਰਮਤਿ ਦੇ ਜੜ੍ਹਾਂ 'ਚ ਤੇਲ ਪਾਉਣ ਵਾਸਤੇ ਖਰਚ ਕਰਤਾ। ਇਹ ਧਰੋ ਹੈ ਔਰ ਮਹਾਲੋਭ ਵੀ ਹੈ। ਕਾਲਜ ਬਣਾ ਲਓ, ਆਪਣੇ ਮੁੰਡਿਆਂ ਨੂੰ ਪੜ੍ਹਾ ਲਓ, ਆਪਣੇ ਰਿਸ਼ਤੇਦਾਰਾਂ ਨੂੰ ਭਰਤੀ ਕਰ ਲਓ, ਇਹ ਮਹਾਲੋਭ ਹੈ। ਖੋਟਾ ਪ੍ਰਚਾਰ ਕਰ ਲਓ, ਇਹ ਧਰੋ ਹੈ। ਪ੍ਰਚਾਰ ਖਰਾ ਕਰੋ ਹੀ ਨਾ, ਜੇ ਕੋਈ ਕਰਦਾ ਉਹਨੂੰ ਬੰਦ ਕਰੋ। ਉਹ ਜੋ ਮੈਂ ਆਪਣੇ ਆਰਟੀਕਲ ਬੰਦ ਨਹੀਂ ਕਰਾਏ, ਕਿਉਂ ਕਰਾਏ ਸੀ?
ਗੁਰਮਤਿ ਪ੍ਰਕਾਸ਼
ਧਰੋ ਕੀਤਾ ਇਹਨਾਂ ਨੇ। ਅੱਜ ਕਾਹਤੇ ਸ਼ੁਰੂ ਕਰ ਲਿਆ? ਉਦੋਂ ਆਰਟੀਕਲ ਕਿਉਂ ਠੀਕ ਬੁਰੇ ਸੀ, ਅੱਜ ਕਿਉਂ ਚੰਗੇ ਨੇ? ਅੱਜ ਨੱਕ ਚੋਂ ਚੋ ਕੇ ਮੂੰਹ 'ਚ ਪੈ ਗਈ ਤਾਂ ਨੇ ਉਹ ਆਰਟੀਕਲ ਤਾਂ ਫਿਰ ਉਹੀ ਨੇ। ਉਦੋਂ ਕਿਉਂ ਹਟਾਏ, ਅੱਜ ਕਿਉਂ ਐਡਮਿਟ ਕਰ ਲਏ?
ਫਿਰ ਸ਼ੁਰੂ ਕਰਤੇ।
ਜਦ ਵਿਚਾਰਧਾਰਾ ਹੀ ਕਹਿੰਦੇ ਨੇ ਇਹ ਐਡਮਿਟ ਕਰਨਗੇ ਜਾਂ ਐਗਰੀ ਕਰ ਲੈਣਗੇ, ਇਹਦਾ ਮਤਲਬ ਠੀਕ।
ਐਗਰੀ ਕਰ ਗਏ ਜਦ ਇਹ ਵਿਚਾਰਧਾਰਾ
ਉਦੋਂ ਕਿਉਂ ਬੰਦ ਕੀਤੇ? ਉਦੋਂ ਇਹਨਾਂ ਨੂੰ ਇਹ ਵੀ ਤੀਰ ਥੋੜ੍ਹੇ ਹੀ ਨਾ ਚੱਲ ਲੈਣਗੇ। ਇਹ ਨਹੀਂ ਪਤਾ ਵੀ ਹਿਮਾਲਿਆ ਦੇ ਉੱਤੇ ਦੀ ਆ ਰਿਹਾ ਪਾਣੀ। ਕੋਈ ਇੱਕ ਆਦਮੀ ਰੌਲਾ ਪਾਉਂਦਾ, ਆਪੇ ਹਟ ਉੱਠ ਜੂਗਾ। ਇਹ ਜਿਹੇ ਹਜ਼ਾਰਾਂ ਹੀ ਪੈਦਾ ਹੋਏ ਰੌਲਾ ਪਾਉਣੇ ਵਾਲੇ। ਇੱਕ ਅਸੀਂ ਕੀ ਸਮਝਦੇ ਹਾਂ, ਸਾਡੀ ਐਡੀ ਵੱਡੀ ਜੜ ਹੈ, ਇਕੱਲਾ ਆਦਮੀ ਕੀ ਕਰ ਲੂਗਾ? ਉਹ ਐ ਨਹੀਂ ਪਤਾ ਆਦਮੀ ਕੇ ਤਾਂ ਮੂਹਰੇ ਕੀਤਾ ਹੋਇਆ, ਪਿੱਛੇ ਕੌਣ ਹੈ, ਪਿੱਛੇ ਵਾਲਾ ਦਾ ਪਤਾ ਨਹੀਂ ਸੀ।
ਉਹ ਨਾਨਕ ਕੁਛ ਕਰ ਲੈਂਦਾ, ਪਲਟਾ ਦੇ ਦਿੰਦਾ। ਉਹ ਤਾਂ ਪਿੱਛੇ ਵਾਲਾ ਸੀ ਪਲਟਾ ਦੇਣ ਵਾਲਾ, ਬੰਦਾ ਨਹੀਂ ਕੁਛ ਕਰ ਸਕਦਾ। ਗੱਲ ਪਿੱਛੇ ਵਾਲੇ ਦੀ ਹੈ, ਪਿੱਛੇ ਕੌਣ ਹੈ? ਪਿੱਛੇ ਵਾਲਾ ਦੀਂਹਦਾ ਨਹੀਂ ਸੀ, ਹੁਣ ਸ਼ਾਇਦ ਦੇਖਣ ਲੱਗ ਗਿਆ। ਹੁਣ ਦੇਖਣ ਲੱਗ ਗਿਆ ਪਿੱਛੇ ਕੋਈ ਫੋਰਸ ਹੋਰ ਹੈ। ਇਹ ਤਾਂ ਐਵੇਂ ਉਹ ਬਾਂਸਰੀ ਨਹੀਂ ਵੱਜਦੀ, ਵਜਾਉਣ ਵਾਲਾ ਕੋਈ ਹੋਰ ਹੈ। ਬਾਂਸਰੀ ਵੱਜਦੀ ਹੁੰਦੀ ਹੈ, ਵਜਾਉਣ ਵਾਲਾ ਹੋਵੇ ਤਾਂ ਵੱਜਦੀ ਹੈ। ਇਹ ਦੁਨੀ ਤਾਂ ਵਜਾਈ ਵੱਜਦੀ ਹੈ, ਇਹ ਦੁਨੀ ਤਾਂ ਬਾਂਸਰੀ ਹੋਈ ਹੈ, ਵਜਾਈ ਵੱਜਦੀ ਹੈ। ਵਜਾਉਣ ਵਾਲਾ ਕੌਣ ਹੈ, ਸਵਾਲ ਇਹ ਹੈ। ਜੇ ਤਾਂ ਵਜਾਉਣ ਵਾਲਾ ਹੁੰਦਾ ਕੋਈ ਉੱਦਾਂ ਹੀ ਅਣਜਾਣ, ਵਜਾਉਣ ਵਾਲਾ ਤਾਂ ਆਪੇ ਜਾਣਕਾਰ ਹੈ, ਸਾਰੀਆਂ ਹੀ ਤਰਜ਼ਾਂ ਜਾਣਦਾ ਉਹ।
ਧੰਨ ਧੰਨ ਰਾਮ ਬੇਨ ਵੱਜਦੀ।
ਹਾਂ, ਉਹ ਰਾਮ ਉਹ ਸਾਰੀਆਂ ਤਰਜ਼ਾਂ ਜਾਣਦਾ, ਪੁੱਠੀਆਂ ਸਿੱਧੀਆਂ ਸਾਰੀਆਂ ਵਜਾ ਲੈਂਦਾ। ਹਾਂਜੀ।
ਜਉ ਗੁਰਦੇਉ ਪੰਚ ਤੇ ਦੂਰ।
ਜੋ ਗੁਰਦੇਉ ਪੰਚ ਤੇ ਦੂਰ, ਫਿਰ ਭਰਮ ਤੋਂ ਦੂਰ ਹੈ। ਭਰਮ ਦਾ ਕੋਈ ਕੰਮ ਨਹੀਂ।
ਜੋ
ਜਾਂ ਗਿਆਨ ਆਜੂ ਤਾਂ ਭਰਮ ਦਾ ਉੱਥੇ ਕੰਮ ਕੀ ਹੈ?
ਗੁਰੂ ਪ੍ਰਸਾਦ ਦਾ ਭਰਮ ਦਾ ਨਾਸ ਹੋ ਜਾਣਾ।
ਗੁਰ ਪ੍ਰਸਾਦ ਭਰਮ ਕਾ ਨਾਸ। ਪੰਚ ਤੇ ਦੂਰ ਨਹੀਂ, ਇਹ ਤੋਂ ਪੰਚ ਦੂਰ ਹੈ। ਭਰਮ ਇਹ ਤੋਂ ਭੱਜਦਾ, ਮੇਰੇ ਭਰਮ ਗਿਆ, ਭਰਮ ਗਿਆ ਆਪ ਹੈ।
ਉਹ ਭਾਗਾ।
ਇਹ ਕਿੱਥੇ ਗਿਆ? ਗਿਆਨ ਰੋਸ਼ਨੀ ਨਹੀਂ ਜਾਂਦੀ, ਭਰਮ ਭੱਜਦਾ ਹੁੰਦਾ। ਜਦ ਸਵਿਚ ਔਨ ਹੁੰਦੀ ਹੈ, ਭੱਜਣਾ ਭਰਮ ਨੂੰ ਪੈਂਦਾ, ਹਨੇਰੇ ਨੂੰ ਪੈਂਦਾ ਭੱਜਣਾ। ਪੰਚ ਤੇ ਦੂਰ, ਉਹ ਤੋਂ ਅਸਲ 'ਚ ਜੇ ਤੇਹ ਹੁੰਦਾ ਨਾ ਲਫ਼ਜ਼, ਤਾਂ ਤੈਨੂੰ ਸਿਆਰੀ ਹਾ ਹਾ ਤੇਹ, ਫਿਰ ਠੀਕ ਹੈ। ਸ਼ਾਇਦ ਇਹਨਾਂ ਨੇ ਗੜਬੜ ਕਰਤੀ ਹੋਵੇ, ਕੀ ਪਤਾ ਇਹਨਾਂ ਨੇ ਕੀ ਕੀ ਕੀਤਾ ਹੈ। ਉਹ ਤੋਂ ਭਰਮ ਦੂਰ ਹੁੰਦਾ। ਕਹਿਣ ਦਾ ਮਤਲਬ ਹੈ ਭਰਮ ਨਹੀਂ ਦੂਰ ਹੋਣਾ ਹੁੰਦਾ। ਭਰਮ ਤੇ ਦੂਰ ਆਪ ਨਹੀਂ ਜਾਣ ਦੀ ਲੋੜ ਹੈ। ਸੂਰਜ ਨਹੀਂ ਕਦੇ ਭਰਮ ਤੋਂ ਦੂਰ ਹੋਇਆ।
ਦੀਵਾ ਬਲੇ ਅੰਧੇਰਾ ਜਾਏ।
ਹਾਂ, ਦੀਵਾ ਬਲੇ ਅੰਧੇਰਾ ਜਾਏ। ਸੂਰਜ ਨਹੀਂ ਭਰਮ ਤੋਂ ਭੱਜਦਾ, ਭਰਮ ਸੂਰਜ ਤੋਂ ਭੱਜਦਾ।
ਜਉ ਗੁਰਦੇਉ ਨਾ ਮਰਬੋ ਝੂਰ।
ਜੋ ਗੁਰਦੇਵ ਤਾਂ ਮਰਬੋ ਝੂਰ। ਜਾਂ ਗੁਰਦੇਵ ਹੁੰਦਾ ਨਾ, ਆ ਜਿਹੜਾ ਭਰਮ ਹੈ ਝੂਰ ਕੇ ਮਰ ਜਾਂਦਾ। ਆ ਜਿਹੜੇ ਦੂਏ ਨੇ ਮਨਮੱਤਾਂ ਨੇ, ਮਨਮੱਤਾਂ ਭਰਮ ਫੈਲਾਉਣ ਵਾਲੀਆਂ ਝੂਰਦੀਆਂ ਨੇ। ਫਿਰ ਇਹ
ਜਉ ਗੁਰਦੇਉ ਨਾ ਮਰਬੋ ਝੂਰ।
ਆ ਨਾ, ਇਹ ਝੂਰ ਕੇ ਨਹੀਂ ਮਰਦਾ। ਝੂਰ ਕੇ ਕੌਣ ਮਰਦੇ ਨੇ? ਮਨਮਤੀਏ ਸਾਰੇ ਝੂਰਦੇ ਨੇ, ਮਰਦੇ ਨੇ। ਅੰਤ ਕਾਲ ਜੇ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਚਿੰਤਾ ਝੂਰਨਾ ਹੀ ਹੈ, ਚਿੰਤਾ 'ਚ ਮਰਦਾ ਉਹ ਝੂਰਦਾ ਹੀ ਉਦੋਂ।
ਪਰ ਅੰਤਕਾਲ ਜੇ ਨਰਾਇਣ ਸਿਮਰੈ,
ਐਸੀ ਚਿੰਤਾ ਮੈਂ ਜੋ ਮਰੈ।
ਐਸੀ ਚਿੰਤਾ ਮੈਂ ਜੋ ਮਰੈ, ਫਿਰ ਮੁਕਤ ਹੈ। ਜਿਹੜਾ ਮੁਕਤ ਹੈ ਉਹ ਝੂਰੂਗਾ ਨੂੰ ਝੂਰ ਕੇ ਨਹੀਂ ਮਰਦਾ, ਪਛਤਾਉਂਦਾ ਨਹੀਂ ਹੈ। ਇਹ ਨਹੀਂ ਕਹਿੰਦਾ ਵੀ ਮੈਂ ਜਿਹੜਾ ਕੁਝ ਕਰਨ ਆਇਆ ਸੀ ਮੇਰੇ ਤੇ ਹੋਇਆ ਨਹੀਂ। ਜੇ ਕਹਿੰਦੇ ਗਿਆਨ ਦੇ ਦੇਵੇਂ ਤੂੰ, ਤਾਂ ਮੈਂ ਜਿਹਨੂੰ ਗਿਆਨ ਮਿਲ ਜਾਂਦਾ ਉਹ ਝੂਰ ਕੇ ਨਹੀਂ ਮਰਦਾ।
ਨਾ ਮਰਬੋ ਝੂਰ।
ਝੂਰਦਾ ਨਹੀਂ ਹੈ ਪਿੱਛੋਂ ਵੀ ਮੇਰਾ ਕੁਛ ਰਹਿ ਗਿਆ ਕਰਨ ਵਾਲਾ, ਮੈਂ ਪਛਤਾਉਂਦਾ ਨਹੀਂ ਹੈ। ਮਰਨ ਲੱਗਿਆ ਪਛਤਾਉਂਦਾ ਨਹੀਂ। ਹਾਂ,
ਜਉ ਗੁਰਦੇਉ ਤ ਅੰਮ੍ਰਿਤ ਬਾਣੀ।
ਆਹ ਇੰਪੋਰਟੈਂਟ ਗੱਲ,
ਅੰਮ੍ਰਿਤ ਬਾਣੀ।
ਬਸ ਉਹਦੀ ਬਾਣੀ ਤੋਂ ਪਤਾ ਲੱਗੂ ਅੰਮ੍ਰਿਤ ਬਾਣੀ ਹੈ। ਜੇ ਤਾਂ ਗੱਲ ਉਹਦੀ ਕਹੀ ਹੋਈ ਸੱਚੀ ਹੈ, ਕੱਟੀ ਨਹੀਂ ਜਾ ਸਕਦੀ, ਫਿਰ ਤਾਂ ਗਿਆਨ ਮਿਲਿਆ ਹੋਇਆ। ਜੇ ਗੱਲ ਵਿੱਚ ਕੱਚ ਹੈ ਫਿਰ ਗਿਆਨ 'ਚ ਕਮੀ। ਅੰਮ੍ਰਿਤ ਬਾਣੀ ਤਿੰਨਾਂ ਕਾਲਾਂ 'ਚ ਜੇ ਗੱਲ ਕਹੀ ਹੋਈ ਸੱਚ ਹੈ ਤੇ ਚੌਥੇ ਦੇ ਵਿੱਚ ਤਾਂ ਪ੍ਰਮਾਣ ਹੀ ਹੋਣੀ ਹੈ, ਮੋਹਰੇ ਲੱਗਣੀ ਹੈ। ਚੌਥੇ ਘਰ ਜਾ ਕੇ ਤਾਂ ਸੱਚ ਦੀ ਮੋਹਰੇ ਲੱਗਣੀ ਹੈ ਸਿਰਫ। ਤਿੰਨਾਂ ਕਾਲਾਂ ਵਾਲੇ ਤਾਂ ਲੈ ਜਾਂਦੇ, ਕਹਿੰਦੇ ਵੀ ਗਾਹਾਂ ਲੈ ਜਾਓ, ਸਾਡੀ ਸਮਝ ਤੇ ਬਾਹਰ ਹੈ। ਤਿੰਨਾਂ ਕਾਲਾਂ ਦੇ ਵਿੱਚ, ਤਿੰਨਾਂ ਲੋਕਾਂ 'ਚ ਗੁਰਬਾਣੀ ਸਮਝ ਤੇ ਬਾਹਰ ਹੈ। ਜਿਹੜਾ ਤਿੰਨਾਂ ਗੁਣਾਂ ਦੇ ਵਿੱਚ ਆਦਮੀ ਹੈ ਨਾ, ਤਿੰਨਾਂ ਗੁਣਾਂ ਦੇ ਵਿੱਚ, ਜਿਹੜਾ ਇਹ ਕਹਿੰਦੇ ਨੇ ਕ੍ਰਿਸ਼ਨ ਵਗੈਰਾ ਤਿੰਨਾਂ ਗੁਣਾਂ ਦੇ ਵਿੱਚ ਨੇ, ਉਹਨਾਂ ਦੀ ਸਮਝ ਤੇ ਪਰੇ, ਉਹਨਾਂ ਨੂੰ ਸਮਝ ਨਹੀਂ ਆਉਂਦੀ ਹੁੰਦੀ ਬਾਣੀ। ਅਵਤਾਰਾਂ ਨੂੰ ਬਾਣੀ ਨਹੀਂ ਸਮਝ ਆਈ, ਜਿਹੜੇ 14 ਅਵਤਾਰ ਨੇ ਉਹਨਾਂ ਨੂੰ ਨਹੀਂ ਸਮਝ ਆਈ, ਜਿਹੜੇ 10 ਅਵਤਾਰ ਨੇ ਉਹਨਾਂ ਨੂੰ ਸਮਝ ਆਈ। 24 ਚੋਂ 14 ਨੂੰ ਤਾਂ ਸਮਝ ਨਹੀਂ ਆਈ ਬਾਣੀ। ਰਾਮਚੰਦਰ ਦਾ ਸਿੱਧਾ ਹੀ ਵਿਰੋਧ ਕਰਦਾ ਰਾਵਣ ਦਾ। ਰਾਵਣ ਨੂੰ ਸਮਝ ਆਈ ਹੋਈ ਹੈ, ਰਾਮ ਨੂੰ ਤਾਂ ਸਮਝ ਨਹੀਂ ਆਈ। ਜਿਹੜੇ 14 ਅਵਤਾਰ ਨੇ, ਜਿਹਨੂੰ ਗੁਰਬਾਣੀ ਸਮਝ ਆ ਜਾਏ, ਉਹਨਾਂ ਵਾਸਤੇ ਉਹ ਰਾਖਸ਼ ਹੁੰਦੇ ਨੇ। ਜਿਹੜੇ ਅਵਤਾਰ ਨੇ ਨਾ ਇਹਨਾਂ ਦੇ, ਉਹ ਗੁਰਮੁਖਾਂ ਨੂੰ ਰਾਖਸ਼ ਮੰਨਦੇ ਨੇ ਕਿ ਪੁੰਨ ਪਾਪ ਨੂੰ ਨਹੀਂ ਮੰਨਦੇ। ਉਹ ਜਿਹੜਾ ਪੁੰਨ ਪਾਪ ਨੂੰ ਨਹੀਂ ਮੰਨਦਾ, ਇਹਨਾਂ ਦੇ ਹਿਸਾਬ ਨਾਲ ਰਾਖਸ਼ ਹੈ ਉਹ। ਉਹ ਪੁੰਨ ਪਾਪ ਨੂੰ ਮੰਨਦੇ ਨਹੀਂ। ਹੁਣ ਸ਼ਿਵ ਜੀ ਨੂੰ, ਜਿਹੜਾ ਸ਼ਿਵ ਜੀ ਹੈ, ਰਾਵਣ ਨੂੰ ਸ਼ਿਵ ਜੀ ਦਾ ਉਹ ਦਿਖਾਉਂਦੇ ਨੇ ਇਹ ਭਗਤ ਸ਼ਿਵ ਦਾ। ਆ ਸ਼ਿਵ ਨਹੀਂ, ਉਹ ਸ਼ਿਵ ਹੋਰ ਹੈ, ਅਸਲ ਸ਼ਿਵ ਹੈ। ਇਹ ਸ਼ਿਵ ਵੀ ਮਾਰਦਾ, ਉਹ ਵਿਸ਼ਨੂੰ ਦਾ ਅਵਤਾਰ ਹੈ, ਉਹ ਸ਼ਿਵ ਨਾਲ ਜੁੜਿਆ ਹੋਇਆ ਰਾਵਣ। ਉਹਨਾਂ ਦੇ ਤਾਂ ਹੀ ਜਟਾਂ ਨੇ ਰਾਖਸ਼ਾਂ ਦੇ।
ਦਿਖਾਈਆਂ ਹੋਈਆਂ ਸਿਰ ਤੇ। ਇਹਨਾਂ ਦੇ ਕੇਸ ਵਾਹੇ ਨੇ, ਉਹ ਵਾਹੁੰਦੇ ਨਹੀਂ ਹੁੰਦੇ ਰਾਖਸ਼ ਕੇਸ, ਜਟਾਂ ਹੀ ਦਿਖਾਉਂਦੇ ਹੁੰਦੇ ਨੇ ਉਹਨਾਂ ਦੇ। ਉਹ ਪੁੰਨ ਪਾਪ ਨੂੰ ਨਹੀਂ ਮੰਨਦੇ ਸੀ ਰਾਖਸ਼। ਇਹ ਰਾਖਸ਼ ਮੰਨਦੇ ਨੇ ਭਗਤਾਂ ਨੂੰ। ਆਹ ਜਿਹੜਾ ਖਾਲਸਾ ਸੀ ਨਾ, ਇਹਨੂੰ ਵੀ ਰਾਖਸ਼ ਮੰਨਦੇ ਸੀ। ਇਹ ਰਾਖਸ਼ ਮੰਨਦੇ ਸੀ ਇਹਨਾਂ ਨੂੰ। ਇਹ ਰਾਖਸ਼ ਨੇ, ਇਹੀ ਪ੍ਰਚਾਰ ਸੀ ਲੋਕਾਂ ਨੂੰ ਕੀਤਾ ਵੀ ਇਹ ਤਾਂ ਰਾਖਸ਼ਾਂ ਦੀ ਇਹਨਾਂ ਦੀ, ਕਿਉਂਕਿ ਜਿਹੜੀ ਮੂਰਤੀ ਪੂਜਾ ਤੋਂ ਖਿਲਾਫ ਉਹ ਰਾਖਸ਼ ਹੈ। ਇਹਨਾਂ ਦੇ ਧਰਮ ਤੋਂ ਜਿਹੜਾ ਖਿਲਾਫ ਉਹ ਰਾਖਸ਼ ਹੈ ਇਹਨਾਂ ਵਾਸਤੇ। ਇਹਨਾਂ ਦੀ ਜਿਹੜੀ ਵਿਚਾਰਧਾਰਾ ਹੈ ਉਹ ਤੋਂ ਖਿਲਾਫ ਹੈ ਜਿਹੜਾ, ਉਹ ਰਾਖਸ਼ ਹੈ ਇਹਨਾਂ ਵਾਸਤੇ। ਸਿੱਧੀ ਉਹ ਗੱਲ ਹੈ। ਇਹਨਾਂ ਦੀਆਂ ਜਿਹੜੇ ਗ੍ਰੰਥ ਨੇ ਝੂਠੇ ਹੁੰਦੇ ਨੇ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀਂ ਓਛੀਆਂ। ਜਿਹੜੀ ਅੰਮ੍ਰਿਤ ਬਾਣੀ ਹੈ ਉਹ ਗੁਰਬਾਣੀ ਹੈ, ਅੰਮ੍ਰਿਤ ਬਾਣੀ। ਜੇ ਅੰਮ੍ਰਿਤ ਬਾਣੀ ਇਹਨੂੰ ਮੰਨ ਲੈਂਦੇ, ਫਿਰ ਵਿਰੋਧ ਕਿਹੜੀ ਗੱਲ ਦਾ ਕੀਤਾ ਅੱਜ ਤੱਕ ਇਹਨਾਂ ਨੇ? ਅੱਜ ਵੀ ਜਿਹੜਾ ਵਿਰੋਧ ਕਰਦੇ ਨੇ, ਤੇ ਸਾਡੇ ਕੋਲ ਤਾਂ ਗੁਰਬਾਣੀ ਹੈ, ਅਸੀਂ ਉਹਨੂੰ ਮੰਨਦੇ ਹਾਂ। ਤੁਹਾਡੇ ਕੋਲ ਕੀ ਹੈ? ਇਹ ਤੋਂ ਸੁਪੀਰੀਅਰ ਦਿਖਾਓ। ਹਿੰਦੂਆਂ ਕੋਲੇ ਤੋਂ ਸੁਪੀਰੀਅਰ ਕੀ ਹੈ, ਉਹ ਦਿਖਾ ਦਿਓ। ਫਿਰ ਸਿੱਖ ਹਿੰਦੂ ਨੇ, ਨਹੀਂ ਹਿੰਦੂ ਸਿੱਖ ਨੇ। ਦੁਨੀਆ ਤਰੱਕੀ ਵੱਲ ਨੂੰ ਜਾਂਦੀ ਹੈ, ਡਾਊਨਫਾਲ ਵੱਲ ਨੂੰ ਨਹੀਂ ਜਾਂਦੀ। ਜਿਹਦੇ ਕੋਲ ਸੁਪੀਰੀਅਰ ਗਿਆਨ ਹੈ, ਜੇ ਤਾਂ ਗੁਰਬਾਣੀ ਦਾ ਗਿਆਨ ਸੁਪੀਰੀਅਰ ਹੈ ਤਾਂ ਬਣ ਜਾਓ ਸਿੱਖ। ਜੇ ਤੁਹਾਡੇ ਕੋਲ ਕੋਈ ਸੁਪੀਰੀਅਰ, ਅਸੀਂ ਹਿੰਦੂ ਬਣ ਜਾਂਦੇ ਹਾਂ। ਬਹਿ ਜਾਓ, ਅਸੀਂ ਬਣ ਜਾਂਦੇ ਹਾਂ ਹਿੰਦੂ। ਦਿਖਾਓ ਇਹਦੇ ਕੋਲ, ਇਹਦੇ ਨਾਲੋਂ ਸੁਪੀਰੀਅਰ ਚੀਜ਼ ਦਿਖਾ ਦਿਓ। ਤੁਹਾਡਾ ਗਿਆਨ ਜੇ ਵਧੀਆ, ਅਸੀਂ ਹਿੰਦੂ ਬਣ ਜਾਂਦੇ ਹਾਂ। ਕੀ ਫਰਕ ਪੈਂਦਾ ਸਾਨੂੰ? ਬਈ ਅਸੀਂ ਅੱਗੇ ਨੂੰ ਵਧਣਾ, ਪਿੱਛੇ ਨੂੰ ਤਾਂ ਜਾਣਾ ਨਹੀਂ। ਬਹਿ ਜਾਓ। ਜਿਹਦਾ ਕਾਲਜ ਵਧੀਆ ਹੈ, ਨੌਲੇਜ ਵਧੀਆ ਹੈ, ਗਿਆਨ ਵਧੀਆ ਹੈ, ਉਹੀ ਅਡਾਪਟ ਕੀਤਾ ਜਾਊ, ਘਟੀਆ ਕੀਤਾ ਜਾਊਗਾ? ਜੇ ਤੁਸੀਂ ਘਟੀਆ ਕਰਨਾ, ਤੁਸੀਂ ਪੱਥਰ ਪੂਜ ਬਣੇ ਰਹੋ, ਅਸੀਂ ਨਹੀਂ ਬਣਨਾ। ਜਿਹਨੇ ਬਣਨਾ ਤੁਹਾਡੇ ਨਾਲ ਬਣਦਾ ਰਹੇ। ਹੁਣ ਜ਼ਮਾਨਾ ਅੱਗੇ ਨੂੰ ਜਾਣ ਦਾ, ਪਿੱਛੇ ਨੂੰ ਜਾਣ ਦਾ ਜ਼ਮਾਨਾ ਹੀ ਨਹੀਂ ਰਿਹਾ। ਕਦੇ ਵੀ ਨਹੀਂ ਸੀ ਪਿੱਛੇ ਜਾਣ ਦਾ ਜ਼ਮਾਨਾ। ਅਸੀਂ ਹਿੰਦੂ ਬਣ ਜਾਂਦੇ ਹਾਂ, ਲਿਆਓ ਦਿਖਾਓ ਸਾਡੇ ਕੋਲ ਹੈ ਕੀ। ਜੇ ਸਾਡੇ ਕੋਲ ਗਿਆਨ ਵਧੀਆ ਤਾਂ ਤੁਸੀਂ ਸਿੱਖ ਬਣ ਜਾਓ, ਜੇ ਤੁਹਾਡੇ ਕੋਲ ਵਧੀਆ ਅਸੀਂ ਹਿੰਦੂ ਬਣ ਜਾਂਦੇ ਹਾਂ। ਕੀ ਫਰਕ ਪੈਂਦਾ ਸਾਨੂੰ? ਵਧੀਆ ਚਾਹੀਦਾ, ਘਟੀਆ ਨਹੀਂ ਚਾਹੀਦਾ। ਇਸੇ ਤੇ ਫੈਸਲਾ ਕਰ ਲਓ। ਪਸੀਨਾ ਆ ਜਾਊਗਾ ਭਗਤ ਨੂੰ,
ਭਗਤ ਨੂੰ।
ਪਸੀਨੇ ਦੇ ਵਿੱਚ ਹੀ ਖੁਰਜੂ, ਜਿਵੇਂ ਖੇਲਣਾ ਖੰਡ ਦਾ ਖੁਰ ਜਾਂਦਾ।
ਇਹ ਚੀਨੀ ਸਾਰੀ ਉਹ ਘੁਲ ਜਾਂਦੀ ਹੈ ਸਲਾਬ ਹੋਈ ਤੇ। ਇਹ ਸਲਾਬ ਨਾਲੇ ਘੁਲਣ ਵਾਲੇ ਨੇ ਸਾਰੇ ਪੱਥਰ ਇਹਨਾਂ ਦੇ। ਖੇਲਣਾ ਵੀ ਜਿਹੜਾ ਬਣਾ ਦਈਏ ਨਾ ਖੰਡ ਦਾ, ਉਹ ਪੱਥਰ ਹੁੰਦਾ, ਚਾਹੇ ਉਹਨੂੰ ਪੂਜ ਲਓ, ਐਂ ਘੁਲ ਜਾਣਗੇ ਜਿਵੇਂ ਚੀਨੀ ਸਲਾਬ 'ਚ ਘੁਲ ਜਾਂਦੀ ਹੈ। ਵਜੂਦ ਖਤਮ ਹੋ ਜੂ।